ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜੇ ਟੀਵੀ ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਅਸੀਂ ਤੁਹਾਨੂੰ ਇਹ ਦੱਸਾਂਗੇ ਕਿ ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਜੋਤ ਜਗਾਉਣੇ ਹੋ, ਜਿਹੜੇ ਵੀ ਗੁਰੂ ਪੀਰ ਨੂੰ ਮੰਨਦੇ ਹੋ ਉਹਨਾਂ ਦੇ ਨਾਮ ਦੀ ਜੋਤ ਜਗਾਉਣੇ ਹੋ ਘਰ ਦੇ ਵਿੱਚ, ਜਾਂ ਫਿਰ ਤੁਸੀਂ ਪੀਰਾਂ ਦੇ ਚਿਰਾਗ ਲਗਾਉਣੇ ਹੋ। ਕਈ ਭੈਣ ਭਰਾ ਆਪਣੇ ਘਰ ਦੇ ਵਿੱਚ ਸ਼ਹੀਦਾਂ ਸਿੰਘਾਂ ਦੇ ਨਾਮ ਦੀ ਜੋਤ ਜਗਾਉਂਦੇ ਨੇ, ਖਾਸ ਕਰਕੇ ਉਹਨਾਂ ਨੂੰ ਇਸ ਗੱਲ ਦਾ ਖਾਸ ਧਿਆਨ ਰੱਖਣਾ ਚਾਹੀਦਾ ਹੈ। ਵੈਸੇ ਤਾਂ ਆਪਾਂ ਜੇ ਘਰ ਦੇ ਵਿੱਚ ਜੋਤ ਜਗਾਉਣੇ ਆ ਜਾਂ ਪੀਰਾਂ ਦੇ ਚਿਰਾਗ ਲਗਾਉਣੇ ਆ ਤਾਂ ਸਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਇਹ ਤਿੰਨ ਚੀਜ਼ਾਂ ਕਦੇ ਵੀ ਆਪਣੇ ਘਰ ਦੇ ਵਿੱਚ ਸਾਨੂੰ ਨਹੀਂ ਲੈ ਕੇ ਆਉਣੀਆਂ ਚਾਹੀਦੀਆਂ, ਕਿਉਂਕਿ ਕਈ ਭੈਣ ਭਰਾਵਾਂ ਦਾ ਇਹ ਵੀ ਕਹਿਣਾ ਹੁੰਦਾ ਏ ਕਿ ਸਾਡੇ ਘਰ ਦੇ ਵਿੱਚੋਂ ਗਰੀਬੀ ਨਹੀਂ ਜਾਂਦੀ, ਅਸੀਂ ਬਹੁਤ ਮਿਹਨਤ ਵੀ ਕਰਦੇ ਹਾਂ ਪਰ ਫਿਰ ਵੀ ਸਾਡੇ ਸਿਰ ਕਰਜ਼ਾ ਏ, ਅਸੀਂ ਕਰਜ਼ਾ ਉਤਾਰ ਨਹੀਂ ਪਾਉਂਦੇ, ਸਾਡੇ ਘਰ ਦੇ ਵਿੱਚ ਬਰਕਤ ਨਹੀਂ ਪੈਂਦੀ, ਹਮੇਸ਼ਾ ਲੜਾਈ ਕਲੇਸ਼ ਬਣਿਆ ਰਹਿੰਦਾ ਹੈ। ਸਭ ਤੋਂ ਪਹਿਲੀ ਗੱਲ ਕਿ ਜਿਹੜੇ ਘਰ ਦੇ ਵਿੱਚ ਪੈਸਾ ਨਹੀਂ ਰੁਕਦਾ ਜਾਂ ਗਰੀਬੀ ਹੁੰਦੀ ਏ, ਪੈਸਾ ਨਹੀਂ ਆਉਂਦਾ, ਤਾਂ ਪੈਸੇ ਨੂੰ ਲੈ ਕੇ ਹੀ ਆਪਣੇ ਘਰਾਂ ਦੇ ਵਿੱਚ ਲੜਾਈ ਕਲੇਸ਼ ਸ਼ੁਰੂ ਹੋ ਜਾਂਦੇ ਨੇ। ਗਰੀਬੀ ਦੇ ਕਰਕੇ ਸਾਡੇ ਘਰ ਦੇ ਵਿੱਚ ਝਗੜੇ ਵੱਧ ਜਾਂਦੇ ਨੇ, ਕਿਉਂਕਿ ਅਸੀਂ ਜ਼ਰੂਰਤਾਂ ਨੂੰ ਪੂਰਾ ਨਹੀਂ ਕਰ ਪਾਉਂਦੇ, ਜਿਸ ਕਰਕੇ ਸਾਡੇ ਘਰ ਦਾ ਮਾਹੌਲ ਏ ਜਿਹੜਾ ਉਹ ਖਰਾਬ ਹੋ ਜਾਂਦਾ ਹੈ। ਹਸਬੈਂਡ ਵਾਈਫ ਦੀ ਆਪਸ ਵਿੱਚ ਬਣਦੀ ਨਹੀਂ, ਸਾਡੇ ਰਿਸ਼ਤੇ ਨੇ ਜਿਹੜੇ ਉਹ ਵਿਗੜਨੇ ਸ਼ੁਰੂ ਹੋ ਜਾਂਦੇ ਨੇ। ਮੁੱਖ ਕਾਰਨ ਸਾਡੇ ਘਰ ਦੇ ਵਿੱਚ ਲੜਾਈ ਕਲੇਸ਼ ਦਾ ਪੈਸਾ ਹੀ ਹੁੰਦਾ ਹੈ। ਸਾਡੇ ਘਰ ਦੀ ਗਰੀਬੀ ਹੁੰਦੀ ਹੈ, ਗਰੀਬੀ ਕਰਕੇ ਹੀ ਸਾਡੇ ਘਰ ਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਪਰੇਸ਼ਾਨੀਆਂ ਆਉਂਦੀਆਂ ਨੇ, ਕਿਉਂਕਿ ਸਾਡੇ ਘਰ ਦੇ ਵਿੱਚ ਜੇ ਗਰੀਬੀ ਹੁੰਦੀ ਏ ਤੇ ਸਾਡੇ ਘਰ ਦੇ ਵਿੱਚ ਬਿਮਾਰੀ ਵੀ ਹੁੰਦੀ ਏ। ਕਿਉਂਕਿ ਆਪਾਂ ਅਕਸਰ ਹੀ ਦੇਖਦੇ ਹਾਂ ਜਿਹੜੇ ਘਰ ਦੇ ਵਿੱਚ ਪੈਸਾ ਨਹੀਂ ਹੁੰਦਾ ਉਸ ਘਰ ਦੇ ਵਿੱਚ ਕੋਈ ਨਾ ਕੋਈ ਬਿਮਾਰੀ ਹੁੰਦੀ ਏ। ਜੇ ਉਹ ਇਲਾਜ ਨਹੀਂ ਹੁੰਦਾ, ਇਲਾਜ ਨਾ ਹੋਣ ਕਰਕੇ ਸਾਡੀ ਜਿਹੜੀ ਪ੍ਰੋਬਲਮ ਏ ਵੱਧ ਜਾਂਦੀ ਏ, ਜਿਸ ਕਰਕੇ ਸਾਡੇ ਘਰ ਦੇ ਵਿੱਚ ਲੜਾਈ ਕਲੇਸ਼ ਹੁੰਦਾ ਏ। ਸਾਡੇ ਘਰ ਦੇ ਪਰਿਵਾਰਿਕ ਮੈਂਬਰ ਡਿਪਰੈਸ਼ਨ 'ਚ ਜਾਂਦੇ ਨੇ, ਟੈਨਸ਼ਨ ਦਾ ਸ਼ਿਕਾਰ ਹੋ ਜਾਂਦੇ ਨੇ। ਕਈ ਤਰ੍ਹਾਂ ਦੀਆਂ ਪ੍ਰੋਬਲਮ ਸਾਨੂੰ ਫੇਸ ਕਰਨੀਆਂ ਪੈਂਦੀਆਂ ਨੇ ਤੇ ਕਈ ਵਾਰ ਸਾਡੀਆਂ ਕੁਝ ਗਲਤੀਆਂ ਹੁੰਦੀਆਂ ਨੇ, ਜਿਨ੍ਹਾਂ ਗਲਤੀਆਂ ਦੇ ਕਰਕੇ ਸਾਨੂੰ ਇਹਨਾਂ ਚੀਜ਼ਾਂ ਦਾ ਸਾਹਮਣਾ ਕਰਨਾ ਪੈਂਦਾ। ਹਰ ਸਮੇਂ ਅਸੀਂ ਆਪਣੀ ਕਿਸਮਤ ਨੂੰ ਨਹੀਂ ਕੋਸ ਸਕਦੇ ਕਿ ਸਾਡੀ ਕਿਸਮਤ ਦੇ ਵਿੱਚ ਗਰੀਬੀ ਲਿਖੀ, ਸਾਡੀ ਕਿਸਮਤ ਦੇ ਵਿੱਚ ਇਹ ਚੀਜ਼ ਨਹੀਂ ਜਾਂ ਉਹ ਚੀਜ਼ ਨਹੀਂ, ਕਿਉਂਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਇਹੋ ਜਿਹਾ ਕੋਈ ਕੰਮ ਨਹੀਂ ਹੁੰਦਾ ਕਿ ਮਿਹਨਤ ਕਰਕੇ ਉਹ ਵਿਅਕਤੀ ਚੀਜ਼ ਹਾਸਲ ਨਾ ਕਰ ਸਕੇ। ਸਾਡੀਆਂ ਕੁਝ ਕੁ ਗਲਤੀਆਂ ਹੁੰਦੀਆਂ ਨੇ, ਜਿਨ੍ਹਾਂ ਗਲਤੀਆਂ ਦੇ ਕਰਕੇ ਸਾਨੂੰ ਇਹ ਚੀਜ਼ਾਂ ਇਹ ਪ੍ਰੋਬਲਮ ਫੇਸ ਕਰਨੀਆਂ ਪੈਂਦੀਆਂ ਨੇ। ਉਹ ਕਿਹੜੀਆਂ ਗਲਤੀਆਂ ਨੇ, ਚਾਹੇ ਉਹ ਗਲਤੀਆਂ ਲਗਾ ਲਈਏ ਤੇ ਚਾਹੇ ਜੇਕਰ ਭੈਣ ਭਰਾ ਜਿਹੜੇ ਘਰ ਦੇ ਵਿੱਚ ਜੋਤ ਜਗਾਉਂਦੇ ਨੇ ਨਾ, ਉਹ ਜੋਤ ਜਗਾਉਣੀ ਜਦੋਂ ਸ਼ੁਰੂ ਕਰਦੇ ਨੇ ਤੇ ਇਹਨਾਂ ਤਿੰਨ ਚੀਜ਼ਾਂ ਨੂੰ ਕਦੇ ਵੀ ਭੁੱਲ ਕੇ ਆਪਣੇ ਘਰ ਦੇ ਵਿੱਚ ਨਾ ਲੈ ਕੇ ਆਇਓ। ਜੇਕਰ ਤੁਸੀਂ ਘਰ ਦੇ ਵਿੱਚ ਪਾਠ ਪੂਜਾ ਕਰਦੇ ਹੋ, ਜੋਤ ਜਗਾਉਂਦੇ ਹੋ ਤੇ ਇਹ ਤਿੰਨ ਚੀਜ਼ਾਂ ਵੀ ਲੈ ਕੇ ਆਉਣੇ ਹੋ, ਤਾਂ ਇਸ ਦੇ ਨਾਲ ਤੁਹਾਡੇ ਘਰ ਦੇ ਵਿੱਚ ਹਮੇਸ਼ਾ ਲਈ ਬਰਕਤ ਆਉਣੀ ਬੰਦ ਹੋ ਜਾਏਗੀ ਤੇ ਲੜਾਈ ਕਲੇਸ਼ ਦਿਨੋਂ ਦਿਨ ਵੱਧਦਾ ਰਹੇਗਾ ਤੇ ਕਿਸੇ ਚੀਜ਼ ਦੇ ਵਿੱਚ ਬਰਕਤ ਨਹੀਂ ਪੈਣੀ ਤੇ ਗਰੀਬੀ ਵਰਗੀ ਸਮੱਸਿਆ ਦਾ ਵੀ ਤੁਹਾਨੂੰ ਸਾਹਮਣਾ ਕਰਨਾ ਪਏਗਾ। ਉਹ ਕਿਹੜੀਆਂ ਤਿੰਨ ਚੀਜ਼ਾਂ ਨੇ? ਜੇਕਰ ਅਸੀਂ ਜੋਤ ਜਗਾਉਣੇ ਆ ਤਾਂ ਸਾਨੂੰ ਆਪਣੇ ਘਰ ਦੇ ਵਿੱਚ ਕਦੇ ਵੀ ਨਹੀਂ ਲੈ ਕੇ ਆਉਣੀਆਂ ਚਾਹੀਦੀਆਂ, ਗਲਤੀ ਦੇ ਨਾਲ ਵੀ ਨਹੀਂ। ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਵੀਡੀਓ ਤੁਹਾਡੇ ਲਈ ਬਹੁਤ ਖਾਸ ਹੋਣ ਵਾਲੀ ਹੈ ਤੇ ਇਸ ਕਰਕੇ ਵੀਡੀਓ ਨੂੰ ਅੰਤ ਦੇ ਤੱਕ ਜ਼ਰੂਰ ਦੇਖਿਓ ਬਿਨਾਂ ਸਕਿਪ ਕੀਤੇ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰਿਆ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ। ਸੋ ਇਸੇ ਤਰ੍ਹਾਂ ਹੁਣ ਜੇਕਰ ਆਪਾਂ ਗੱਲ ਕਰੀਏ ਕਿ ਆਪਾਂ ਘਰ ਦੇ ਵਿੱਚ ਜਦੋਂ ਪਾਠ ਕਰਦੇ ਹਾਂ, ਆਪਣੇ ਘਰ ਦੇ ਹਾਲਾਤ ਬਹੁਤ ਮਾੜੇ ਹੁੰਦੇ ਨੇ। ਜਦੋਂ ਅਸੀਂ ਪਰਮਾਤਮਾ ਦੇ ਨਾਲ ਜੁੜਦੇ ਹਾਂ, ਅਸੀਂ ਗੁਰਬਾਣੀ ਦਾ ਜਾਪ ਕਰਦੇ ਹਾਂ, ਸੇਵਾ ਸਿਮਰਨ ਕਰਦੇ ਹਾਂ, ਅਸੀਂ ਚੁਪਹਿਰਾ ਸਾਹਿਬ ਕੱਟਦੇ ਹਾਂ ਤੇ ਘਰ ਦੇ ਵਿੱਚ ਅਸੀਂ ਜੋਤ ਜਗਾਉਂਦੇ ਹਾਂ। ਜਿਵੇਂ ਸਾਡੇ ਪਰਮਾਤਮਾ ਦੀ ਕਿਰਪਾ ਸਾਡੇ ਤੇ ਹੁੰਦੀ ਏ ਤੇ ਅਸੀਂ ਮਿਹਨਤ ਕਰਦੇ ਹਾਂ, ਵਾਹਿਗੁਰੂ ਸੱਚੇ ਪਾਤਸ਼ਾਹ ਸਾਡੀ ਮਿਹਨਤ ਨੂੰ ਰੰਗ ਭਾਗ ਲਾਉਂਦੇ ਆ, ਸਾਡੇ ਘਰ ਦੇ ਵਿੱਚ ਬਰਕਤ ਆਉਂਦੀ, ਸਾਡੇ ਦੁੱਖ ਤਕਲੀਫ ਦੂਰ ਹੁੰਦੇ ਨੇ। ਕਹਿਣ ਦਾ ਭਾਵ ਕਿ ਜਦੋਂ ਸਾਡੇ ਤੇ ਪਰਮਾਤਮਾ ਦੀ ਕਿਰਪਾ ਹੋ ਜਾਂਦੀ ਹੈ ਤੇ ਜਿਹੜਾ ਸਾਹਮਣੇ ਵਾਲਾ ਪਰਸਨ ਹੁੰਦਾ ਹੈ ਨਾ, ਉਸ ਨੂੰ ਹੁੰਦਾ ਹੈ ਕਿ ਜਿਵੇਂ ਵੀ ਇਸ ਨੇ ਪਾਠ ਕੀਤਾ, ਸੇਵਾ ਕੀਤੀ ਹੈ, ਸ਼ਾਇਦ ਮੈਂ ਵੀ ਇੰਨਾ ਕੁ ਸਮਾਂ ਕਰਾਂ ਤਾਂ ਮੇਰੇ ਵੀ ਦੁੱਖ ਕੱਟੇ ਜਾਣਗੇ। ਸੋ ਜਿਹਦੀ ਜ਼ਿੰਦਗੀ ਦੇ ਵਿੱਚ ਦੁੱਖ ਹੁੰਦੇ ਨੇ, ਉਹ ਹਰ ਇੱਕ ਮਨੁੱਖ ਇਸੇ ਤਰ੍ਹਾਂ ਹੀ ਸੋਚਦਾ ਹੈ। ਆਪਣੀ ਸੋਚ ਵੀ ਜਦੋਂ ਜ਼ਿੰਦਗੀ ਦੇ ਵਿੱਚ ਦੁੱਖ ਆਉਂਦੇ ਨੇ ਨਾ, ਕਿਤੇ ਨਾ ਕਿਤੇ ਇਸ ਤਰੀਕੇ ਦੀ ਜ਼ਰੂਰ ਬਣਦੀ, ਹਰ ਇੱਕ ਵਿਅਕਤੀ ਦੀ ਬਣਦੀ। ਤੇ ਦੂਸਰੀ ਗੱਲ, ਆਪਾਂ ਇਹ ਨਹੀਂ ਦੇਖਦੇ, ਇਹ ਤਾਂ ਦੇਖ ਲੈਂਦੇ ਹਾਂ ਕਿ ਉਸ ਵਿਅਕਤੀ ਨੇ ਪਾਠ ਕੀਤਾ, ਸੇਵਾ ਕੀਤੀ, ਸਿਮਰਨ ਕੀਤਾ, ਉਸਨੇ ਮਹੀਨਾ ਕੀਤਾ, ਸਵਾ ਮਹੀਨਾ ਕੀਤਾ ਜਾਂ ਸਾਲ, ਦੋ ਸਾਲ ਹੁਣ ਵੀ ਕਰ ਰਿਹਾ ਤੇ ਪਰਮਾਤਮਾ ਨੇ ਉਸਦੇ ਦਿਨ ਬਦਲ ਦਿੱਤੇ ਨੇ। ਇਹ ਚੀਜ਼ ਆਪਾਂ ਦੇਖ ਲੈਂਦੇ ਹਾਂ, ਪਰ ਆਪਾਂ ਇਹ ਨਹੀਂ ਦੇਖਦੇ ਕਿ ਉਸ ਵਿਅਕਤੀ ਨੇ ਕਰਮ ਕਿੰਨੇ ਚੰਗੇ ਕੀਤੇ ਨੇ, ਕਿਉਂਕਿ ਜੋ ਵੀ ਸਾਨੂੰ ਫਲ ਮਿਲਦਾ ਹੈ ਨਾ, ਸਾਡੇ ਕਰਮਾਂ ਦੇ ਮੁਤਾਬਕ ਵੀ ਮਿਲਦਾ ਹੈ। ਜੇ ਅਸੀਂ ਚੰਗਾ ਬੀਜਾਂਗੇ ਤੇ ਚੰਗਾ ਵੱਢਾਂਗੇ। ਸੋ ਇਸ ਤਰ੍ਹਾਂ ਜੇ ਆਪਾਂ ਚੰਗੇ ਕਰਮ ਕਰਾਂਗੇ, ਸਾਨੂੰ ਫਲ ਵੀ ਚੰਗਾ ਮਿਲੇਗਾ।
ਜੇ ਸਾਡੇ ਕਰਮਾਂ ਦੀ ਸਾਨੂੰ ਭੁਗਤਣੀ ਪਏਗੀ, ਜੇ ਸਾਨੂੰ ਨਹੀਂ ਭੁਗਤਣੀ ਪੈਂਦੀ ਤੇ ਆਉਣ ਵਾਲੀ ਸਾਡੀ ਪੀੜ੍ਹੀ, ਸਾਡੇ ਬੱਚਿਆਂ ਨੂੰ ਸਾਡੇ ਕੀਤੇ ਹੋਏ ਕਰਮਾਂ ਦਾ ਫਲ ਮਿਲੇਗਾ। ਸੋ ਇਸ ਕਰਕੇ ਚੰਗੇ ਕਰਮ ਕਰਿਆ ਕਰੋ ਤੇ ਫਿਰ ਹੀ ਆਪਾਂ ਅੱਗੇ ਜ਼ਿੰਦਗੀ ਦੇ ਵਿੱਚ ਸੌਖੇ ਰਹਿ ਸਕਦੇ ਹਾਂ। ਕਿਉਂਕਿ ਆਪਾਂ ਜੋ ਵਿਅਕਤੀ ਨੂੰ ਦੇਖਦੇ ਹਾਂ ਨਾ ਕਿ ਉਸ ਤੇ ਪਰਮਾਤਮਾ ਦੀ ਕਿਰਪਾ ਹੋ ਗਈ, ਮੰਨਦੇ ਹਾਂ ਕਿ ਉਸ ਦੀ ਜ਼ਿੰਦਗੀ ਦੇ ਵਿੱਚ ਦੁੱਖ ਸੀ, ਪਰ ਉਸਨੇ ਕਦੇ ਕਿਸੇ ਦਾ ਬੁਰਾ ਨਹੀਂ ਸੀ ਕੀਤਾ ਤੇ ਨਾ ਹੀ ਸੋਚਿਆ ਸੀ। ਇਸ ਕਰਕੇ ਜਦੋਂ ਪਰਮਾਤਮਾ ਦੇ ਨਾਲ ਜੁੜਿਆ ਤੇ ਵਾਹਿਗੁਰੂ ਦੀ ਉਸ ਤੇ ਇੰਨੀ ਕਿਰਪਾ ਹੋਈ ਕਿ ਪਰਮਾਤਮਾ ਨੇ ਉਸ ਨੂੰ ਰੰਗ ਭਾਗ ਲਾ ਦਿੱਤੇ। ਸੋ ਇਸ ਕਰਕੇ ਜੇਕਰ ਤੁਸੀਂ ਕਦੇ ਕਿਸੇ ਦਾ ਬੁਰਾ ਨਾ ਕਰੋਗੇ, ਕਦੇ ਕਿਸੇ ਬਾਰੇ ਕੁਝ ਮਾੜਾ ਨਾ ਸੋਚੋਗੇ, ਤਾਂ ਤੁਹਾਡੇ ਤੇ ਪਰਮਾਤਮਾ ਦੀ ਕਿਰਪਾ ਵੀ ਹੋਵੇਗੀ, ਅੱਜ ਨਹੀਂ ਤਾਂ ਕੱਲ੍ਹ। ਤੇ ਦੂਸਰੀ ਗੱਲ, ਜਦੋਂ ਅਸੀਂ ਇਸ ਤਰ੍ਹਾਂ ਕਿਸੇ ਦੇ ਵੱਲ ਦੇਖ ਕੇ ਅਸੀਂ ਕੋਈ ਵੀ ਕੰਮ ਕਰਨਾ ਸ਼ੁਰੂ ਕਰ ਦਿੰਦੇ ਹਾਂ, ਸੋ ਜਿਹੜਾ ਵੀ ਕੰਮ ਹੁੰਦਾ ਹੈ ਨਾ ਕਰਨਾ ਸ਼ੁਰੂ ਕਰਨ ਤੋਂ ਪਹਿਲਾਂ ਉਸ ਨੂੰ ਸੋਚਿਆ ਕਰੋ ਕਿ ਇਹ ਸਾਡੇ ਲਈ ਸਹੀ ਹੈ ਜਾਂ ਨਹੀਂ, ਕਿ ਅਸੀਂ ਲੰਬੇ ਸਮੇਂ ਤੱਕ ਕਰ ਪਾਵਾਂਗੇ ਜਾਂ ਨਾ, ਕਿ ਅਸੀਂ ਇਸ ਨੂੰ ਅੱਧ ਵਿੱਚ ਵਿਚਕਾਰ ਛੱਡ ਦੇਵਾਂਗੇ ਤੇ ਇਸ ਦਾ ਸਾਨੂੰ ਕੀ ਨਤੀਜਾ ਮਿਲੇਗਾ। ਸੋ ਪਹਿਲਾਂ ਚੰਗੀ ਤਰ੍ਹਾਂ ਸੋਚਿਆ ਕਰੋ ਤੇ ਫਿਰ ਉਸ ਕੰਮ ਨੂੰ ਸ਼ੁਰੂ ਕਰਿਆ ਕਰੋ। ਇਹ ਇਸ ਲਈ ਕਹਿ ਰਹੇ ਆ, ਜਿਵੇਂ ਆਪਾਂ ਦੇਖਦੇ ਹਾਂ ਕਿ ਬਹੁਤ ਭੈਣ ਭਰਾ ਘਰ ਦੇ ਵਿੱਚ ਚੁਪਹਿਰਾ ਸਾਹਿਬ ਕੱਟਦੇ ਆ ਤੇ ਜੋਤ ਵੀ ਜਗਾਉਂਦੇ ਆ। ਆਪਾਂ ਇਹ ਦੇਖ ਲੈਂਦੇ ਆ ਕਿ ਉਹ ਫਲਾਣੇ ਬੰਦੇ ਨੇ ਜਾਂ ਭੈਣ ਨੇ ਜੋਤ ਜਗਾਉਣੀ ਸ਼ੁਰੂ ਕੀਤੀ ਆ। ਜਿਵੇਂ ਹੁਣ ਆਪਾਂ ਸਭ ਨੂੰ ਦੱਸਦੇ ਆ ਕਿ ਪਾਠ ਕਰਿਆ ਕਰੋ, ਜੋਤ ਜਗਾਇਆ ਕਰੋ, ਬਹੁਤ ਪਾਵਰ ਏ ਚੁਪਹਿਰਾ ਸਾਹਿਬ ਤੇ ਗੁਰਬਾਣੀ ਦੇ ਜਾਪ ਦੇ ਵਿੱਚ ਤੇ ਸ਼ਹੀਦਾਂ ਸਿੰਘਾਂ ਦੇ ਨਾਮ ਦੀ ਜੋਤ ਜਗਾਉਣ ਦੇ ਵਿੱਚ। ਪਰ ਆਪਾਂ ਆਪਣਾ ਮਨ ਬਣਾ ਕੇ ਹੀ ਸ਼ੁਰੂ ਕਰਨਾ ਹੈ। ਸੋ ਆਪਾਂ ਮਨ ਦੇ ਨਾਲ ਆਪਣੇ ਮਨ ਨੂੰ ਸਮਝਾਉਂਦੇ ਨਹੀਂ, ਸਮਝਦੇ ਨਹੀਂ ਉਸ ਗੱਲ ਨੂੰ, ਬਿਨਾਂ ਸੋਚੇ ਸਮਝੇ ਅਸੀਂ ਉਹ ਕੰਮ ਕਰਨਾ ਸ਼ੁਰੂ ਕਰ ਦਿੰਦੇ ਹਾਂ ਤੇ ਜਿਸ ਦਾ ਨਤੀਜਾ ਕੀ ਹੈ, ਸਾਨੂੰ ਅੱਗੇ ਜਾ ਕੇ ਭੁਗਤਣਾ ਤਾਂ ਪੈਂਦਾ ਹੈ ਕਿ ਜਦੋਂ ਅਸੀਂ ਪੂਰੀ ਮਰਿਆਦਾ ਦੇ ਨਾਲ ਕਰ ਨਹੀਂ ਪਾਉਂਦੇ ਤੇ ਅਸੀਂ ਪੂਰੀ ਵਿਧੀ ਅਨੁਸਾਰ ਉਸ ਨੂੰ ਚੱਲਦਾ ਨਹੀਂ ਰੱਖ ਪਾਉਂਦੇ। ਜਾਂ ਤਾਂ ਅਰਦਾਸ ਬੇਨਤੀ ਹੀ ਉਸੇ ਤਰੀਕੇ ਨਾਲ ਕਰੀਏ ਪਰਮਾਤਮਾ ਦੇ ਅੱਗੇ ਕਿ ਇੰਨਾ ਕੁ ਸਮਾਂ ਅਸੀਂ ਕਰ ਸਕਦੇ ਹਾਂ ਨਿਮਾਣੇ, ਇਹ ਤੋਂ ਵੱਧ ਅਸੀਂ ਨਹੀਂ ਕਰ ਸਕਦੇ। ਇਸ ਤਰੀਕੇ ਨਾਲ ਅਸੀਂ ਅਰਦਾਸ ਕਰਾਂਗੇ ਸੋ ਪਰਮਾਤਮਾ ਦੇ ਅੱਗੇ ਤੇ ਅਸੀਂ ਓਨਾ ਸਮਾਂ ਪੂਰੀ ਵਿਧੀ ਦੇ ਅਨੁਸਾਰ, ਸੁਚਮਤਾ ਦੇ ਅਨੁਸਾਰ ਸਾਨੂੰ ਜਗਾਉਣੀ ਚਾਹੀਦੀ ਹੈ ਜੋਤ। ਪਰ ਜੇਕਰ ਅਸੀਂ ਬਿਨਾਂ ਅਰਦਾਸ ਕੀਤੇ, ਬਿਨਾਂ ਸੋਚੇ ਸਮਝੇ ਘਰ ਦੇ ਵਿੱਚ ਜੋਤ ਜਗਾਉਣੀ ਸ਼ੁਰੂ ਕਰ ਦਿੰਦੇ ਹਾਂ, ਕਦੇ ਸਾਡਾ ਮਨ ਕੀਤਾ ਅਸੀਂ ਜਗਾ ਲਈ, ਕਦੇ ਨਾ ਕੀਤਾ ਅਸੀਂ ਨਾ ਜਗਾਈ। ਸੋ ਇਹਨਾਂ ਚੀਜ਼ਾਂ ਦੇ ਕਰਕੇ ਵੀ ਸਾਡੀ ਜ਼ਿੰਦਗੀ ਦੇ ਵਿੱਚ ਕਿਤੇ ਨਾ ਕਿਤੇ ਪ੍ਰੋਬਲਮ ਆਉਂਦੀਆਂ ਨੇ। ਸੋ ਪਰਮਾਤਮਾ ਦੀ ਨਾਲ ਜੇ ਜੁੜਦੇ ਹੋ, ਜੋਤ ਜਗਾਉਣੇ ਹੋ, ਤਾਂ ਉਸ ਓਨੀ ਕੁ ਸੇਵਾ ਪਰਮਾਤਮਾ ਦੇ ਅੱਗੇ ਅਰਦਾਸ ਕਰੋ ਜਿੰਨੀ ਕੁ ਕਰ ਸਕਦੇ ਹੋ।
ਤੇ ਦੂਸਰੀ ਗੱਲ ਕਿ ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਜੋਤ ਜਗਾਉਂਦੇ ਹੋ ਤਾਂ ਇਹ ਤਿੰਨ ਚੀਜ਼ਾਂ ਨੂੰ ਕਦੇ ਵੀ ਭੁੱਲ ਕੇ ਆਪਣੇ ਘਰ ਦੇ ਵਿੱਚ ਨਾ ਆਉਣ ਦਿਓ। ਹੁਣ ਕਈ ਭੈਣ ਭਰਾ ਕਹਿੰਦੇ ਆ ਕਿ ਅਸੀਂ ਜੋਤ ਤਾਂ ਜਗਾਉਣੇ ਆ, ਪਰ ਜੇ ਸਾਡੇ ਘਰ ਦੇ ਵਿੱਚ ਮੀਟ, ਆਂਡਾ ਤੇ ਸ਼ਰਾਬ ਦਾ ਸੇਵਨ ਹੁੰਦਾ, ਕੀ ਅਸੀਂ ਜੋਤ ਜਗਾ ਸਕਦੇ ਹਾਂ ਜਾਂ ਨਹੀਂ? ਵਿੱਚ ਕਈ ਭੈਣ ਭਰਾ ਇਹ ਵੀ ਕਹਿੰਦੇ ਆ ਵੀ ਅਸੀਂ ਜਗਾਉਣੇ ਆ, ਸਾਡੇ ਘਰ ਦੇ ਵਿੱਚ ਇਹ ਚੀਜ਼ਾਂ ਦਾ ਸੇਵਨ ਹੁੰਦਾ, ਪਰ ਅਸੀਂ ਫਿਰ ਵੀ ਜਗਾਉਣੇ ਆ। ਪਰ ਇਹੀ ਕਹਿੰਦੇ ਆ ਕਿ ਜੇਕਰ ਤੁਹਾਡੇ ਘਰ ਦੇ ਵਿੱਚ ਇਹਨਾਂ ਚੀਜ਼ਾਂ ਦਾ ਸੇਵਨ ਹੁੰਦਾ ਤੇ ਕੋਸ਼ਿਸ਼ ਕਰੋ ਕਿ ਤੁਸੀਂ ਜੋਤ ਜਗਾਓ ਨਾ। ਪਰਮਾਤਮਾ ਦੇ ਅੱਗੇ ਗੁਰਬਾਣੀ ਦਾ ਜਾਪ ਇੰਨਾ ਜ਼ਿਆਦਾ ਕਰੋ, ਇੰਨੀ ਜ਼ਿਆਦਾ ਸੇਵਾ ਸਿਮਰਨ ਕਰੋ ਤੇ ਹਮੇਸ਼ਾ ਹੱਥ ਜੋੜ ਕੇ ਇਹੀ ਅਰਦਾਸ ਬੇਨਤੀ ਕਰੋ ਕਿ ਜਿਹੜਾ ਵੀ ਤੁਹਾਡੇ ਪਰਿਵਾਰ ਦਾ ਕੋਈ ਮੈਂਬਰ ਇਸ ਚੀਜ਼ ਦਾ ਸੇਵਨ ਕਰਦਾ ਹੈ, ਪਰਮਾਤਮਾ ਉਸ ਨੂੰ ਇਸ ਚੀਜ਼ ਤੋਂ ਦੂਰ ਕਰਨ। ਤੇ ਜਦੋਂ ਵਾਹਿਗੁਰੂ ਦੀ ਤੁਹਾਡੇ ਘਰ ਦੇ ਉਸ ਫੈਮਿਲੀ ਮੈਂਬਰ ਤੇ ਕਿਰਪਾ ਹੋ ਜਾਂਦੀ ਏ, ਉਸ ਤੋਂ ਬਾਅਦ ਵਿੱਚ ਤੁਸੀਂ ਆਪਣੇ ਘਰ ਦੇ ਵਿੱਚ ਜੋਤ ਜਗਾਉਣੀ ਸ਼ੁਰੂ ਕਰੋ। ਸਭ ਤੋਂ ਵੱਡੀ ਗੱਲ, ਹੁਣ ਕਈਆਂ ਦੇ ਮਨ ਦੇ ਵਿੱਚ ਇਹ ਵੀ ਖਿਆਲ ਆਏਗਾ ਕਿ ਅਸੀਂ ਅਲੱਗ ਤੋਂ ਸਥਾਨ ਬਣਾਇਆ ਹੋਇਆ। ਆਪਾਂ ਭਾਵੇਂ ਘਰ ਦੀ ਰਸੋਈ ਦੇ ਵਿੱਚ ਕਿੰਨੀ ਵੀ ਸੁਚਮਤਾ ਰੱਖ ਲਈਏ, ਇਹਨਾਂ ਚੀਜ਼ਾਂ ਨੂੰ ਆਪਾਂ ਹੱਥ ਨਾ ਲਗਾਈਏ, ਪਰ ਕਿਤੇ ਨਾ ਕਿਤੇ ਆਪਣਾ ਹੱਥ ਜ਼ਰੂਰ ਲੱਗ ਜਾਂਦਾ ਹੈ। ਆਪਾਂ ਬਹੁਤ ਸੁਚਮਤਾ ਰੱਖਦੇ ਹਾਂ, ਪਰ ਆਪਾਂ ਇੰਨੇ ਸੱਚੇ ਸੁੱਚੇ ਹੁੰਦੇ ਨਹੀਂ ਜਿੰਨੇ ਆਪਣੇ ਆਪ ਨੂੰ ਆਪਾਂ ਸਾਬਿਤ ਕਰਨ ਲੱਗ ਜਾਂਦੇ ਹਾਂ। ਕਿਤੇ ਨਾ ਕਿਤੇ ਆਪਣੇ ਕੋਲੋਂ ਛੋਟੀ ਮੋਟੀ ਗਲਤੀ ਹੋ ਜਾਂਦੀ ਹੈ। ਸੋ ਉਹਨਾਂ ਗਲਤੀਆਂ ਦੇ ਕਰਕੇ ਸਾਨੂੰ ਅੱਗੇ ਜਾ ਕੇ ਜ਼ਿੰਦਗੀ ਦੇ ਵਿੱਚ ਕਈ ਵਾਰ ਪ੍ਰੋਬਲਮ ਆ ਜਾਂਦੀਆਂ ਨੇ। ਫਿਰ ਅਸੀਂ ਸੋਚਦੇ ਹਾਂ ਕਿ ਅਸੀਂ ਤਾਂ ਜਦੋਂ ਤੋਂ ਪਰਮਾਤਮਾ ਦੇ ਨਾਲ ਜੁੜੇ ਹੋਏ ਹਾਂ, ਜਦੋਂ ਤੋਂ ਅਸੀਂ ਜੋਤ ਜਗਾਉਣੀ ਸ਼ੁਰੂ ਕੀਤੀ, ਸਾਡੇ ਘਰ ਦੇ ਵਿੱਚ ਤਾਂ ਦੁੱਖ ਤਕਲੀਫ ਵੱਧ ਗਏ ਨੇ। ਕਿ ਇਹ ਹੋਰ ਭੈਣ ਭਰਾ ਸੰਗਤਾਂ ਤਾਂ ਕਹਿੰਦੀਆਂ ਨੇ ਕਿ ਸਾਡੇ ਤੇ ਬੜੀ ਕਿਰਪਾ ਹੋਈ, ਬੜੀ ਹੋਈ, ਸਾਡੇ ਤਾਂ ਹਾਲਾਤ ਪਹਿਲਾਂ ਤੋਂ ਵੀ ਮਾੜੇ ਹੋ ਗਏ ਨੇ। ਸੋ ਇਹ ਸਾਨੂੰ ਆਪਣੇ ਅੰਦਰ ਝਾਤੀ ਮਾਰਨੀ ਚਾਹੀਦੀ ਕਿ ਅਸੀਂ ਕਿੱਥੇ ਗਲਤੀਆਂ ਕਰਦੇ ਹਾਂ। ਇਹ ਨਹੀਂ ਹੋ ਸਕਦਾ ਕਿ ਅਸੀਂ ਪਰਮਾਤਮਾ ਦੇ ਨਾਲ ਜੁੜੀਏ, ਪਰਮਾਤਮਾ ਦਾ ਨਾਮ ਜਪੀਏ, ਸੇਵਾ ਕਰੀਏ, ਸਿਮਰਨ ਕਰੀਏ ਤੇ ਅਸੀਂ ਕਦੇ ਵੀ ਮਾੜਾ ਕਰਮ ਨਾ ਕਰੀਏ ਤੇ ਪਰਮਾਤਮਾ ਫਿਰ ਵੀ ਸਾਨੂੰ ਦੁੱਖ ਦੇਣ। ਪਰਮਾਤਮਾ ਸਾਨੂੰ ਕਦੇ ਵੀ ਦੁੱਖ ਤਕਲੀਫ ਨਹੀਂ ਦਿੰਦਾ, ਬਸ ਸਾਡੇ ਆਪਣੇ ਕਰਮ ਤੇ ਸਾਡੀ ਆਪਣੀ ਗਲਤੀ ਹੁੰਦੀ ਏ ਜਿਸ ਕਰਕੇ ਸਾਡੀ ਜ਼ਿੰਦਗੀ ਦੇ ਵਿੱਚ ਦੁੱਖ ਤਕਲੀਫ ਆਉਂਦੇ ਨੇ। ਸੋ ਵਾਹਿਗੁਰੂ ਕਿਸੇ ਨੂੰ ਵੀ ਦੁੱਖ ਤਕਲੀਫ ਨਹੀਂ ਦਿੰਦੇ। ਉਹ ਪਰਮਾਤਮਾ, ਉਹ ਰੱਬ, ਉਹ ਅਕਾਲ ਪੁਰਖ ਕਿਸੇ ਨੂੰ ਵੀ ਤਕਲੀਫ ਨਹੀਂ ਦਿੰਦੇ, ਕਿਸੇ ਨੂੰ ਵੀ ਦੁੱਖ ਨਹੀਂ ਦਿੰਦੇ। ਜੋ ਵੀ ਮਨੁੱਖ ਦੀ ਜ਼ਿੰਦਗੀ ਦੇ ਵਿੱਚ ਦੁੱਖ ਤਕਲੀਫ ਆਉਂਦੇ ਨੇ, ਉਹ ਉਸ ਦੇ ਕਰਮਾਂ ਦਾ ਫਲ ਹੁੰਦਾ ਹੈ।
ਸੋ ਇਸੇ ਕਰਕੇ ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਜਿਹੜੇ ਵੀ ਗੁਰੂ ਪੀਰ ਦੀ, ਮਾਤਾ ਦੀ, ਸ਼ਹੀਦਾਂ ਸਿੰਘਾਂ ਦੀ ਕਿਸੇ ਕੋਈ ਵੀ ਜੋਤ ਜਗਾਉਂਦੇ ਹੋ ਤਾਂ ਕੋਸ਼ਿਸ਼ ਕਰੋ ਕਿ ਇਹਨਾਂ ਚੀਜ਼ਾਂ ਨੂੰ ਕਦੇ ਵੀ ਆਪਣੇ ਘਰ ਦੇ ਅੰਦਰ ਨਾ ਆਉਣ ਦਿਓ, ਕਿਉਂਕਿ ਜੇਕਰ ਅਸੀਂ ਸ਼ਹੀਦਾਂ ਸਿੰਘਾਂ ਦੇ ਨਾਮ ਦੀ ਆਪਣੇ ਘਰ ਦੇ ਵਿੱਚ ਜੋਤ ਜਗਾਉਣੇ ਆ ਨਾ, ਤੇ ਸ਼ਹੀਦਾਂ ਸਿੰਘਾਂ ਦੀ ਜੋਤ ਬਹੁਤ ਹੀ ਜ਼ਿਆਦਾ ਸੁਚਮਤਾ ਭਾਲਦੀ ਏ, ਕਿਉਂਕਿ ਇੱਕ ਸਾਈਡ ਤੇ ਤਾਂ ਸਾਡੇ ਘਰ ਦੇ ਵਿੱਚ ਜੋਤ ਜਗ ਰਹੀ ਹੁੰਦੀ ਏ ਤੇ ਦੂਸਰੀ ਸਾਈਡ ਤੇ ਸਾਡੇ ਘਰ ਦੇ ਵਿੱਚ ਬੈਠ ਕੇ ਸਾਡੇ ਹੀ ਫੈਮਿਲੀ ਮੈਂਬਰ ਮੀਟ, ਸ਼ਰਾਬ ਤੇ ਆਂਡੇ ਦਾ ਸੇਵਨ ਕੀਤੀ ਜਾਂਦੇ ਹੁੰਦੇ ਨੇ। ਸੋ ਇਹ ਚੀਜ਼ਾਂ ਸਾਨੂੰ ਸੋਭਾ ਨਹੀਂ ਦਿੰਦੀਆਂ। ਸੋ ਕੋਸ਼ਿਸ਼ ਕਰੋ, ਜੇਕਰ ਤੁਹਾਡੇ ਘਰ ਦਾ ਮਾਹੌਲ ਨਹੀਂ ਬਦਲ ਸਕਦਾ ਤੇ ਤੁਸੀਂ ਕੋਸ਼ਿਸ਼ ਕਰੋ ਕਿ ਤੁਸੀਂ ਇੱਕ ਵਾਰ ਜੋਤ ਨਾ ਜਗਾਓ। ਸੋ ਇਹ ਪਰੇਸ਼ਾਨੀਆਂ ਅੱਗੇ ਸਾਨੂੰ ਜ਼ਿੰਦਗੀ ਦੇ ਵਿੱਚ ਬਹੁਤ ਔਖਾ ਕਰ ਦਿੰਦੀਆਂ ਨੇ, ਜਿਸ ਕਰਕੇ ਅਸੀਂ ਪਰਮਾਤਮਾ ਤੋਂ ਵੀ ਮੁੱਖ ਮੋੜ ਜਾਂਦੇ ਹਾਂ। ਜਦੋਂ ਅਸੀਂ ਪਰਮਾਤਮਾ ਦਾ ਪਰਮਾਤਮਾ ਤੋਂ ਮੁੱਖ ਇਸ ਕਰਕੇ ਮੋੜਦੇ ਹਾਂ ਕਿਉਂਕਿ ਜਦੋਂ ਅਸੀਂ ਪਾਠ ਵੀ ਕਰਦੇ ਹਾਂ, ਸਿਮਰਨ ਵੀ ਕਰਦੇ ਹਾਂ, ਸੇਵਾ ਵੀ, ਫਿਰ ਵੀ ਸਾਡੀ ਝੋਲੀ 'ਚ ਖੁਸ਼ੀਆਂ ਨਹੀਂ ਪੈਂਦੀਆਂ ਤੇ ਸਾਡਾ ਕਿਤੇ ਨਾ ਕਿਤੇ ਮਨ ਖੱਟਾ ਹੋ ਜਾਂਦਾ ਹੈ। ਕਿਤੇ ਨਾ ਕਿਤੇ ਅਸੀਂ ਪਰਮਾਤਮਾ ਦੇ ਅੱਗੇ ਝੋਰੇ ਝੁਰਨ ਲੱਗ ਜਾਂਦੇ ਹਾਂ ਕਿ ਵਾਹਿਗੁਰੂ ਨੇ ਤਾਂ ਸਾਡਾ ਆਹ ਨਹੀਂ ਕਾਰਜ ਪੂਰਾ ਕੀਤਾ, ਉਹ ਨਹੀਂ ਕੀਤਾ। ਸੋ ਇਸ ਕਰਕੇ ਇਹਨਾਂ ਗੱਲਾਂ ਦੇ ਥੋੜ੍ਹੀ ਆਪਾਂ ਨੂੰ ਗੌਰ ਕਰਨੀ ਚਾਹੀਦੀ ਹੈ। ਹੁਣ ਕਈ ਭੈਣ ਭਰਾ ਸੋਚਣਗੇ ਕਿ ਅਸੀਂ ਤਾਂ ਜੋਤ ਜਗਾਉਣੇ ਆ ਜੀ, ਸਭ ਆਪੋ ਆਪਣੀ ਸੋਚ ਹੈ ਜੀ। ਆਪਾਂ ਕੋਸ਼ਿਸ਼ ਕਰੀਏ ਕਿ ਇਹਨਾਂ ਚੀਜ਼ਾਂ ਨੂੰ ਆਪਣੇ ਘਰਾਂ ਦੇ ਵਿੱਚੋਂ ਆਪਾਂ ਕੱਢੀਏ। ਸੋ ਇਹਨਾਂ ਚੀਜ਼ਾਂ ਦੇ ਵਿੱਚ ਕੁਝ ਨਹੀਂ ਪਿਆ ਹੋਇਆ। ਸੋ ਸਾਨੂੰ ਲੋੜ ਏ ਤਾਂ ਪਰਮਾਤਮਾ ਦੇ ਨਾਲ ਜੁੜਨ ਦੀ ਏ। ਸੋ ਇਹਨਾਂ ਚੀਜ਼ਾਂ ਤੋਂ ਦੂਰ ਹੋ ਕੇ ਆਪਣੇ ਬੱਚਿਆਂ ਨੂੰ ਇਹਨਾਂ ਚੀਜ਼ਾਂ ਤੋਂ ਦੂਰ ਰੱਖੋ, ਕਿਉਂਕਿ ਅੱਜ ਕੱਲ੍ਹ ਦਾ ਜੋ ਸਮਾਂ ਏ ਉਹ ਬਹੁਤ ਮਾੜਾ ਏ। ਨਸ਼ੇ ਵੱਧ ਰਹੇ ਨੇ, ਬੱਚਿਆਂ ਦੇ ਬਹੁਤ ਬੁਰੇ ਹਾਲਾਤ ਨੇ। ਸੋ ਇਹਨਾਂ ਚੀਜ਼ਾਂ ਨੂੰ ਤੋਂ ਪਰਮਾਤਮਾ ਕਰੇ, ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਰੱਖਣ ਸਭਨਾਂ ਦੇ ਘਰ ਪਰਿਵਾਰ ਤੇ, ਕਿ ਕਿਸੇ ਦਾ ਵੀ ਧੀ ਪੁੱਤ, ਭੈਣ ਭਰਾ ਕੋਈ ਵੀ ਨਸ਼ੇ ਦੇ ਵਿੱਚ ਨਾ ਲੱਗੇ ਤੇ ਸਭ ਦੇ ਘਰੇ ਸੁੱਖ ਸ਼ਾਂਤੀ ਰਹੇ ਤੇ ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ। ਸੋ ਇਹ ਤਿੰਨ ਚੀਜ਼ਾਂ ਨੇ, ਤੁਸੀਂ ਜੋਤ ਜਗਾਉਂਦੇ ਹੋ ਤਾਂ ਘਰ ਦੇ ਵਿੱਚ, ਸੋ ਪਲੀਜ਼ ਇਹਨਾਂ ਚੀਜ਼ਾਂ ਨੂੰ ਕਦੇ ਨਾ ਲੈ ਕੇ ਆਇਓ। ਜੇਕਰ ਲੈ ਕੇ ਆਉਣੇ ਵੀ ਹੋ ਤਾਂ ਤੁਹਾਡੀ ਘਰ ਦੇ ਵਿੱਚ ਲੜਾਈ, ਕਲੇਸ਼, ਝਗੜੇ ਵੱਧ ਸਕਦੇ ਨੇ, ਬਿਮਾਰੀਆਂ ਵੱਧ ਸਕਦੀਆਂ ਨੇ, ਤੁਹਾਨੂੰ ਕਈ ਤਰ੍ਹਾਂ ਦੀਆਂ ਹੋਰ ਗਰੀਬੀ ਵਰਗੀਆਂ ਸਮੱਸਿਆਵਾਂ ਦਾ ਵੀ ਸਾਹਮਣਾ ਕਰਨਾ ਪੈ ਸਕਦਾ ਹੈ। ਸੋ ਇਹਨਾਂ ਚੀਜ਼ਾਂ ਤੋਂ ਪਰਹੇਜ਼ ਕਰੋ। ਪਰਮਾਤਮਾ ਦੇ ਨਾਲ ਜੁੜਦੇ ਹੋ ਤਾਂ ਸੱਚੇ ਮਨ ਤੇ ਸ਼ਰਧਾ ਭਾਵਨਾ ਤੇ ਵਿਸ਼ਵਾਸ ਦੇ ਨਾਲ ਜੁੜੋ।
ਸੋ ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਿਓ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਓ। ਵੀਡੀਓ ਨੂੰ ਪਲੀਜ਼ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਤੁਹਾਡੇ ਸ਼ੇਅਰ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ।